ਇਹ ਜੋ ਤਸਵੀਰਾਂ ਤੁਸੀਂ ਆਪਣੀ ਮੋਬਾਈਲ ਸਕਰੀਨਸ ਤੇ ਵੇਖ ਰਹੇ ਹੋ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਦੋ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦੁਕਾਨ ਤੇ ਗ੍ਰਾਹਕ ਬਣ ਆਉਂਦੇ ਨੇ ਤੇ ਪਹਿਲਾਂ ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਨੇ, ਮੋਬਾਈਲ ਦੇਖ ਰਹੇ ਹੁੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਹੀ ਦੁਕਾਨਦਾਰ ਦਾ ਜਿਹੜਾ ਧਿਆਨ ਥੋੜਾ ਜਿਹਾ ਭਟਕਦਾ ਹੈ ਜਾਂ ਉਹ ਕੋਈ ਸਮਾਨ ਚੱਕਣ ਦੇ ਲਈ ਪਿੱਛੇ ਨੂੰ ਮੂੰਹ ਕਰਦਾ ਹੈ, ਤਾਂ ਉੱਥੋਂ ਇੱਕ ਲੁਟੇਰੇ ਦੇ ਵੱਲੋਂ ਉਸ ਤੇ ਵਾਰ ਕਰ ਦਿੱਤਾ ਜਾਂਦਾ ਹੈ। ਪਰ ਉਸ ਤੋਂ ਬਾਅਦ ਜੋ ਹੁੰਦਾ ਹੈ ਉਹ ਵੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਵਾਰ ਕੀਤਾ ਗਿਆ ਦੁਕਾਨਦਾਰ ਤੇ, ਪਰ ਉਸ ਤੋਂ ਬਾਅਦ ਵੀ ਦੁਕਾਨਦਾਰ ਨੇ ਕਿੰਨੀ ਦਲੇਰੀ ਦੇ ਨਾਲ ਇਹਨਾਂ ਲੁਟੇਰਿਆਂ ਦਾ ਸਾਹਮਣਾ ਕੀਤਾ ਤੇ ਇਹਨਾਂ ਦੇ ਵਿੱਚੋਂ ਇੱਕ ਲੁਟੇਰੇ ਨੂੰ ਫੜ ਵੀ ਲਿੱਤਾ ਗਿਆ। ਜੀ ਹਾਂ, CCTV ਦੇ ਵਿੱਚ ਇਹ ਤਸਵੀਰਾਂ ਕੈਦ ਹੋ ਗਈਆਂ ਨੇ ਕਿਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਇਹ ਭਿੜਦੇ ਨੇ ਲੁਟੇਰੇ ਤੇ ਦੁਕਾਨਦਾਰ ਜਿਹੜੇ ਨੇ, ਆਪਸ ਦੇ ਵਿੱਚ ਝੜਪ ਵੀ ਹੁੰਦੀ ਹੈ ਤੇ ਉੱਥੋਂ ਉਹ ਭੱਜਣ ਦੀ ਕੋਸ਼ਿਸ਼ ਵੀ ਕਰਦੇ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਲੁਟੇਰਾ ਜਿਹੜਾ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਪਰ ਇੱਕ ਜਿਹੜਾ ਉਸ ਨੂੰ ਜਿਹੜਾ ਦੁਕਾਨਦਾਰ ਦੇ ਵੱਲੋਂ ਜਿਹੜਾ ਉਹ ਫੜ ਲਿੱਤਾ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿੰਨੀ ਆਸਾਨੀ ਦੇ ਨਾਲ ਗ੍ਰਾਹਕ ਬਣ ਕੇ ਹੀ ਲੁਟੇਰੇ ਦੁਕਾਨ ਦੇ ਵਿੱਚ ਆਉਂਦੇ ਨੇ। ਪਹਿਲਾਂ ਸਾਰਾ ਸਮਾਨ ਵੇਖਦੇ ਨੇ, ਮੋਬਾਈਲਾਂ ਦੀ ਇਹ ਦੁਕਾਨ ਹੈ ਤੇ ਆਪਣਾ ਮੋਬਾਈਲ ਦਿਖਾ ਰਹੇ ਹੁੰਦੇ ਨੇ, ਕੋਈ ਨਾ ਕੋਈ ਗੱਲ ਜਿਹੜੀ ਹੈ ਦੁਕਾਨਦਾਰ ਦੇ ਨਾਲ ਕਰਦੇ ਨੇ, ਪਰ ਗੱਲਾਂ ਬਾਤਾਂ ਕਰਦੇ ਕਰਦੇ ਹੀ ਜਿੱਦਾਂ ਹੀ ਦੁਕਾਨਦਾਰ ਪਿੱਛੇ ਨੂੰ ਮੂੰਹ ਕਰਦਾ ਕੋਈ ਸਮਾਨ ਚੱਕਣ ਦੇ ਲਈ ਤੇ ਪਹਿਲਾਂ ਉਸ ਤੇ ਵਾਰ ਕਰਦੇ ਨੇ ਲੁਟੇਰੇ ਤੇ ਉਸ ਤੋਂ ਬਾਅਦ ਫਿਰ ਚੋਰੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੇ ਜਦੋਂ ਹੀ ਦੁਕਾਨਦਾਰ ਦਾ ਧਿਆਨ ਫੇਰ ਅੱਗੇ ਨੂੰ ਜਾਂਦਾ ਹੈ, ਜਦੋਂ ਉਸ ਤੇ ਵਾਰ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਆਪਸ ਦੇ ਵਿੱਚ ਭਿੜਦੇ ਨੇ, ਆਪਸ ਦੇ ਵਿੱਚ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਫੜਨ ਦੀ ਕੋਸ਼ਿਸ਼ ਕਰਦੇ ਨੇ ਤੇ ਇਹਨਾਂ ਦੇ ਫੜਨ ਦੀ ਕੋਸ਼ਿਸ਼ ਦੇ ਵਿੱਚ ਇੱਕ ਨੂੰ ਫੜਨ ਦੇ ਵਿੱਚ ਦੁਕਾਨਦਾਰ ਕਾਮਯਾਬ ਹੋ ਜਾਂਦਾ ਹੈ, ਪਰ ਦੂਜਾ ਉੱਥੋਂ ਫਰਾਰ ਹੋ ਗਿਆ ਹੈ।